ਪ੍ਰਧਾਨ ਬਣ ਕੇ ਸਵਰਨਕਾਰ ਬਰਾਦਰੀ ਵੱਲੋਂ ਸਨਮਾਨਿਤ ਕੀਤਾ ਗਿਆ। ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਸਵਰਨਕਾਰ ਬਰਾਦਰੀ ਦੇ ਪ੍ਰਧਾਨ ਸਰਦਾਰ ਬੁਆ ਸਿੰਘ ਜੀ ਉਹਨਾਂ ਦੀ ਕਮਾਂਡ ਹੇਠ ਸਵਾਰੀ ਸਵਰਨਕਾਰ ਬਰਾਦਰੀ 71 ਹੋ ਕੇ ਇਹਨਾਂ ਨੇ ਮੈਨੂੰ ਸਨਮਾਨ ਕੀਤਾ। ਮੈਂ ਤੈਹ ਦਿਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਹਰਮੀਤ ਸਿੰਘ ਸੰਧੂ ਵੱਲੋਂ ਤੇ ਆਪਣੇ ਵੱਲੋਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਇਹ ਸਨੇਹਰਾ ਬਰਾਦਰੀ ਜਿਹੜੀ ਨੂੰ ਮੁਸ਼ਕਲਾਂ ਹੁੰਦੀਆਂ ਮਤਲਬ ਇਹਨਾਂ ਨੂੰ ਮੁਸ਼ਕਲੋ ਜਾਨੂ ਕਰਵਾਇਆ ਵਾ ਕਿਸ ਤਰ੍ਹਾਂ ਦੇ ਨਾਲ ਸਾਥ ਦੋ ਵੀ ਭਵਿੱਖ ਵਿੱਚ ਕਿੱਦਾਂ ਦੀ ਰਣਨੀਤੀ ਹੋਗੀ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਜੀ ਕਿਸੇ ਵੀ ਬਰਾਦਰੀ ਤੋਂ ਤਰਨਤਾਂ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਕੋਈ ਧੱਕਾ ਦੇਉ ਤੇ ਮੈਂ ਨਾਲ ਖੜੂਗਾ ਸਵਰਨਕਾਰ ਬਰਾਦਰੀ ਨੇ ਜਿਹੜੀਆਂ ੱੱਕੇ ਵੱਖਰੇ ਹੁੰਦੇ ਆ ਇਹ ਦੁਕਾਨਦਾਰ ਬੰਦੇ ਆ ਕੋਈ ਵੀ ਇਹ ਸਮਾਨ ਖਰੀਦਿਆ ਤੇ ਪੁਲਿਸ ਇਹਨਾਂ ਦੇ ਦਿਵਾਲੇ ਹੋ ਜਾਂਦੀ ਆ ਆਣ ਕੇ ਕਿ ਲਓ ਜੀ ਤੁਸੀਂ ਸਮਾਨ ਜਿਹੜਾ ਉਹ ਕਿੱਥੋਂ ਲਿਆ ਚੋਰੀ ਦਾ ਲਿਆ ਜਦ ਕਿ ਇਹਨਾਂ ਨੇ ਸਮਾਨ ਦੀਆਂ ਰਸੀਦਾਂ ਤੱਕ ਵੀ ਲਈਆਂ ਹੁੰਦੀਆਂ ਪਰ ਪੁਲਿਸ ਜਿਹੜੀ ਆ ਨਾ ਇਹ ਸਰਕਾਰਾਂ ਜਿਹੜੀਆਂ ਧੱਕਾ ਕਰਦੀਆਂ ਬਰਾਦਰੀ ਨਾਲ ਇਹ ਅੱਜ ਤੋਂ ਬਾਅਦ ਨਹੀਂ ਹੋਣ ਦਿੱਤਾ ਜਾਊਗਾ ਲੋਕ ਸਭਾ ਦੀ ਚੋਣਾਂ ਵਿੱਚ ਕਾਲੀਦਲ ਨੀਤੀ ਕਿ ਇਹ ਜੀ ਹੋ ਗਈ ਕਿੰਨਾ ਮੁੱਦੇ ਨੇ ਕੱਲ ਦਾ ਜਿਹੜੀ ਆ ਚੋਣਾਂ ਲੜੂਗੀ ਕਾਲੀਦਲ ਵਿਕਾਸ ਦੇ ਮੁੱਦੇ ਤੇ ਚੋਣਾਂ ਲੜੂਗੀ ਤਰਨਤਾਰਨ ਵਿੱਚ ਸਰਦਾਰ ਹਰਮੇਸ਼ ਸਿੰਘ ਸੰਧੂ ਦੀ ਕਮਾਂਡ ਹੇਠ ਤਰਨਤਾਰਨ ਦਾ ਜੋ ਅੱਜ ਤੋਂ 10-12 ਸਾਲ ਪਹਿਲਾਂ ਵਿਕਾਸ ਹੋਇਆ ਉਸ ਤੋਂ ਬਾਅਦ ਅੱਜ ਤੱਕ ਇੱਟ ਵੀ ਨਹੀਂ ਲੱਗੀ ਦੇ ਵਿਕਾਸ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਕਮਾਂਡ ਹੇਡ ਤੇ ਸਾਡੇ ਕੌਂਸਲਰ ਬਣਤੇ ਹੀ ਹੋਇਆ ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਆਇਆ ਪੰਜਾਬ ਸਰਕਾਰ ਦਾ ਕਾਰਜਕਾਰੀ ਕਰ ਜਿਹੜਾ ਉਹਦੇ ਦੌਰਾਨ ਤੁਸੀਂ ਮਤਲਬ 90 ਦੇ ਜਿਵੇਂ ਕ੍ਰਾਈਮ ਵਧ ਚੁੱਕਾ ਜੀ ਵੇਖੋ ਜੀ ਲੁੱਟਾਂ ਖੋਹਾਂ ਤੁਸੀਂ ਆ ਵੇਖਿਆ ਹੋਊਗਾ ਹੁਣੇ ਇੱਕ ਸੁਨੇਹਰਾ ਬਰਾਦਰੀ ਦੀ ਦੁਕਾਨ ਲੁੱਟੀ ਗਈ ਹੈ ਜਿਹਦੇ ਵਿੱਚ ਅਖਬਾਰ ਮੁਤਾਬਕ 3 ਕਰੋੜ ਰੁਪਏ ਦੀ ਜਿਹੜੀ ਉਹ ਚੋਰੀ ਹੋ ਚੁੱਕੀ ਆ ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ ਚੋਰ ਫੜੇ ਗਏ ਆ ਜਾਂ ਕਿੰਨੇ ਫੜੇ ਗਏ ਆ ਸਮਾਨ ਕਿੰਨਾ ਫੜਿਆ ਗਿਆ ਅਜੇ ਤੱਕ ਇਹ ਨੌਲੇਜ ਨਹੀਂ ਆ ਹਾਂ ਮੈਂ ਹੁਣ ਜ਼ਰੂਰ ਪੁੱਛੂੰਗਾ ਤੇ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰੂੰਗਾ ਅਕਾਲੀ ਜਨਤਾ ਮੁਕਾਬਲਾ ਕਿਹੜੀ ਪਾਰਟੀ ਦਾ ਤੁਸੀਂ ਮੰਨਦੇ ਹੋ ਆਪਣਾ ਅਕਾਲੀ ਦਲ ਇੱਕ ਨਰੋਲ ਪਾਰਟੀ ਹੈ ਜੀ ਸਾਡਾ ਮੁਕਾਬਲਾ ਨਹੀਂ ਅਸੀਂ ਸੰਗਤ ਜਿਹੜੀ ਹੈ ਇਹ ਮੁਕਾਬਲਾ ਬਣਾ ਦੇ ਤੇ ਚਾਹੇ ਨਰੋਲ ਜਿਤਾ ਦੇ ਸੰਗਤ ਇਹ ਅਸ ਸੰਗਤ ਜਿਹੜੀ ਆ ਉਹ ਸਾਡੇ ਨਾਲ ਭਾਈ ਅਮਰਪਾਲ ਸਿੰਘ ਜੀ ਦੇ ਚੋਣਾਂ ਵਿੱਚ ਖੋਲਣਾ ਕੀ ਲੱਗਦਾ ਵਾ ਕਿ ਅਕਾਲੀ ਦਲ ਨੂੰ ਕੋਈ ਨਾ ਕੋਈ ਫਰਕ ਪਊਗਾ ਘਾਟਾ ਪਊਗਾ ਮੈਨੂੰ ਇਹ ਤੁਸੀਂ ਨਾ ਇਸ 드라마 ਕੇ ਉਹ ਬਾਣੇ ਵਾਲੇ ਸਿੰਘ ਆ ਤੇ ਮੈਨੂੰ ਇਹਦੇ ਬਾਰੇ ਸਵਾਲ ਨਾ ਕਰੋ ਪਲੀਜ਼ ਸੌਰੀ ਜੀ ਮਾਲਕੀ ਜੀ ਜਿਲ੍ਹਾ ਸ਼ਹਿਰੀ ਪਤਾ ਦੂੰ ਕੀ ਕਰਨ ਚਾਹੋ ਕੀ ਆਸਾ ਕਰਦੇ ਜੇਗਾ ਜੀ ਆਸਾ ਅੱਗੇ ਵੀ ਸਾਡਾ ਭਰਾ ਸਾਡੇ ਨਾਲ ਸੀਗਾ ਪਰਵੀਰ ਸਿੰਘ ਸੱਜੂ ਸਾਡੇ ਨਾਲ ਰਿਹਾ ਵਾ ਮੋੜੇ ਨਾਲ ਮੋੜਾ ਜੋੜ ਕੇ ਗਾਵੇ ਹੀ ਆਸ ਰੱਖਦੇ ਆ ਇਸੇ ਤਰ੍ਹਾਂ ਸਾਡੇ ਭਰਾ ਨੇ ਏਡਾ ਵੱਡਾ ਉਹਦਾ ਉੱਚਾ ਮਿਲਿਆ ਵਾ ਤੇ ਸਾਰੀ ਬਰਾਦਰੀ ਦੀ WhatsApp ਉੱਤੇ ਚੜ ਕੇ ਇਸੇ ਸੇਵਾ ਕਰੂਗਾ ਇਹ ਸਾਜੂ ਜਿਹੜਾ ਸਨਮਾਨ ਦਿੱਤਾ ਗਿਆ ਨਾਲ ਦੀ ਨਾਲ ਕਾਲੀ ਦਲ ਨੂੰ ਸਮਰਥਨ ਵੀ ਦਿੱਤਾ ਗਿਆ ਇਹ ਲੋਕ ਸਭਾ ਇਹ ਚੀਜ਼ ਬਾਰੇ ਆ ਦੀ ਸਾਡੀ ਗੱਲ ਹੈ ਅਸੀਂ ਆਪਣੇ ਭਰਾ ਦੇ ਨਾਲ ਜਿਤਨਾ ਸਾਡਾ ਸਾਨੂੰ ਭਰਾ ਕਹੂਗਾ ਇਹਦੇ ਨਾਲ ਚੱਲਾਂਗੇ ਪਰ ਜੀ ਇੱਕ ਸਵਾਲ ਹੈ ਕਿ ਜਿਹੜਾ ਹੁਣ ਤੱਕ ਦਾ ਤੁਸੀਂ ਕੋਈ ਸੋਨਾ ਖਰੀਦੇ ਜੀ ਹਾਂਜੀ ਸੋਨਾ ਤੁਸੀਂ ਪੈਸੇ ਦੇ ਕੇ ਅਗਲੇ ਦਾ ਆਧਾਰ ਕਾਰਡ ਵੀ ਲੈ ਲਿੰਦੇ ਤੇ ਰਸੀਦਾਂ ਵੀ ਵੇਚਦੇ ਜੇ ਹਾਂਜੀ ਇਹ ਵੀ ਪੁਲਿਸ ਤੁਹਾਨੂੰ ਸਰਕਾਰੀ ਗਵਾਹ ਬਣਾ ਲਿੰਦੀ ਵਿੱਚ ਉਹਦੇ ਵਿੱਚ ਹਾਂਜੀ 20 ਸਾਲ 10 ਸਾਲ ਪਹਿਲਾਂ ਕਾਂਲੀਦਲ ਦੀ ਸਰਕਾਰ ਰਹੀ ਆ ਹਾਂਜੀ ਉਦੋਂ ਵੀ ਇਹ ਕੰਮ ਹੁੰਦਾ ਹੀ ਤੇ ਹੋਣੀ ਹੋਣ ਲੱਗਾ ਲਈ ਜੀ ਇਹ ਕੰਮ ਤਾਂ ਸ਼ੁਰੂ ਤੋਂ ਟੁਰਿਆ ਆਉਂਦਾ ਵਾ ਕਿ ਕਿ ਪਹਿਲੀਆਂ ਸਰਕਾਰਾਂ ਤੇ ਤੁਸੀਂ ਕੋਈ ਮੁੱਦਾ ਕਿਉਂ ਨਹੀਂ ਠਾ ਕੇ ਸਾਡਾ ਨਹੀਂ ਪਹਿਲੀਆਂ ਸਰਕਾਰਾਂ ਤੇ ਮੁੱਦਾ ਹੀ ਠਾਉਂਦੇ ਰਹੇ ਆ ਇਹਨਾਂ ਦੇ ਉਠਾਉਣੇ ਆ ਬਾਕੀ ਜਿੱਥੋਂ ਸਿੱਧਾ ਸਾਡੀ ਮਰਜ਼ੀ ਹੁੰਦੀ ਆ ਜਿੱਥੇ ਜਿੱਥੇ ਸਾਡੇ ਡਿੰਕੋਂ ਦੇ ਰਿਲੇਸ਼ਨ ਹੁੰਦੇ ਸਾਡੀ ਉਹ ਮਰਜ਼ੀ ਕਰ ਲਈ ਕੋਸ਼ਿਸ਼ ਕਰਦੇ ਐ ਜੀ ਸਾਡੀ ਚਾਹੀਦਾ ਨਹੀਂ ਐਸਐਸਪੀ ਸਾਹਿਬ ਦੇ ਨਾਲ ਜਾਂ ਡੀਜੀਪੀ ਡੀਆਈਜੀ ਸਾਹਿਬ ਜਦੋਂ ਇੱਥੇ ਆਉਂਦੇ ਆ ਉਹਨਾਂ ਦੇ ਨਾਲ ਬਹਿ ਕੇ ਕੋਈ ਕਮਿਟਮੈਂਟ ਕੀਤੀ ਜਾਵੇ ਵੀ ਸਾਨੂੰ ਕੋਈ 100 ਰੁਪਏ ਅਸੀਂ ਕੀ ਕਰੀਏ ਜਿੰਦੂ ਉਹ ਲੈਨੇ ਆ ਉਹਦਾ ਕੋਈ ਆਧਾਰ ਕਾਰਡ ਦਾ ਕੀ ਲਿਖਤ ਲਈਏ ਜਿਹੜਾ ਤੁਹਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਉਹ ਵੇਖੋ ਜੀ ਅਸੀਂ ਉਹਨਾਂ ਨੂੰ ਮਿਲਦੇ ਨਹੀਂ ਆ ਸਭ ਕੁਝ ਕਰਦੇ ਆ ਸਾਡੇ ਨਾਲ ਡਿਸਕਸ ਕਰਦੇ ਵੀ ਆ ਫਿਰ ਵੀ ਅਸੀਂ ਆਪੂ ਆਪਣੇ ਬੰਦੇ ਦਾ ਪਜਾ ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਨੂੰ ਜਦੋਂ ਪਤਾ ਇਸਾ ਹੀ ਹੈ ਨਾ ਗਲਤ ਚੀਜ਼ ਨਹੀਂ ਲਈ ਤੇ ਸਾਡੀ ਉਹ ਵੀ ਜਿੱਥੋਂ ਸ਼ਿਦਾ ਦੀ ਮਤ ਕਰਨ ਦੀ ਕੋਸ਼ਿਸ਼ ਕਰਦੇ ਅਫਸਰ ਵੀ ਪ੍ਰਧਾਨ ਜੀ ਦੁਕਾਨਦਾਰ ਵੀ ਆਏ ਕੀ ਧੰਨਵਾਦ ਦੇ ਰੂਪ ਚ ਨਾ ਕੀ ਦੋ ਸ਼ਬਦ ਕਹਿਣਾ ਚਾਹੁੰਦੇ ਨਹੀਂ ਅਸੀਂ ਮੈਂ ਸਾਰਿਆਂ ਦਾ ਧੰਨਵਾਦ ਕਰੀਆ ਜਿਨ੍ਹਾਂ ਨੇ ਕੇਰ ਸਾਡੇ ਕਹਿਣ ਦੇ ਉੱਤੇ ਸਾਰੇ ਆਪਣੇ ਆਪਾ ਸਰਪਜੀਤ ਸਿੰਘ ਲਾਲੀ ਨੂੰ ਆਣ ਕੇ ਸਨਮਾਨਤ ਦਿੱਤਾ ਵਾ ਸਾਰੇ ਵੀਰ ਮੇਰੇ ਨਾਲ ਆ ਅੱਗੋਂ ਪਿੱਛੋਂ ਵੀ ਜਿੱਥੇ ਵੀ ਅਸੀਂ ਦੁੱਖ ਸੁੱਖ ਵੇਲੇ ਸਾਰੇ ਇਕੱਠੇ ਹੁੰਦੇ ਆ ਇੱਕ ਦੂਜੇ ਦਾ ਅਸੀਂ ਸਹਾਈ ਹੁੰਦੇ ਆ ਤੇ ਸਾਰੇ ਅਸੀਂ ਲਾਲੀ ਭਾਜੀ ਨਾਲ ਖੜੇ ਆ